ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਾਂ ਇਸ ਵਕਤ ਜਾਂਦੇ ਪਏ ਹਾਂ ਜੀ ਖਨੌਰੀ ਵਾਲੀ ਭਾਖੜਾ ਦੇ ਕੰਢੇ 'ਤੇ ਅਤੇ ਜਾਂਦੇ ਪਏ ਜੀ ਆਪਾਂ ਬੱਤੀ ਦਰਾਂ ਵੱਲ ਨੂੰ। ਪਹਿਲਾਂ ਆਪਾਂ ਵੀਡੀਓ ਪਾਈ ਸੀ ਇੱਕ ਕਾਫੀ ਦਿਨ ਪਹਿਲਾਂ ਬੱਤੀ ਦਰਾਂ ਦੀ, ਜਿਸ ਨੂੰ ਤੁਸੀਂ ਖੂਬ ਸਾਰਾ ਪਿਆਰ ਦਿੱਤਾ। ਆਪਾਂ ਪਹਿਲਾਂ ਉਹ ਪੁਲ 'ਤੇ ਖੜ੍ਹ ਕੇ ਬਣਾਈ ਸੀ ਅਤੇ ਜਿਹੜੇ ਪਾਸਿਓਂ ਪਾਣੀ ਪੁਲ ਦੇ ਥੱਲੋਂ ਹੀ ਲੰਘ ਕੇ ਅਤੇ ਬੱਤੀ ਦਰਾਂ ਦੇ ਵਿੱਚ ਦੀ ਦਾਖਲ ਹੁੰਦਾ ਸੀਗਾ। ਅਤੇ ਅੱਜ ਆਪਾਂ ਉਸ ਬੱਤੀ ਦਰਾਂ ਦੇ ਬਿਲਕੁਲ ਉੱਤੇ ਪਹੁੰਚ ਗਏ ਜਿੱਥੇ ਉਹ ਭਾਖੜਾ ਦੇ ਥੱਲੋਂ ਦੀ ਲੰਘਦੇ ਨੇ। ਆਹ ਆ ਗਏ ਜੀ ਸਾਹਮਣੇ ਬੱਤੀ ਦਰ। ਪਹਿਲਾਂ ਆਪਾਂ ਵੀਡੀਓ ਬਣਾਈ ਸੀ ਉਹ ਪੁਲ 'ਤੇ ਖੜ੍ਹ ਕੇ, ਅਤੇ ਹੁਣ ਆਪਾਂ ਬੱਤੀ ਦਰਾਂ ਦੇ ਉੱਤੇ ਪਹੁੰਚ ਗਏ ਹਾਂ ਅਤੇ ਇਸ ਪਾਸੇ ਪਹੁੰਚੇ ਆ ਜਿਹੜੇ ਪਾਸਿਓਂ ਪਾਣੀ ਆਉਂਦਾ ਅਤੇ ਉਹ ਦੂਜੀ ਸਾਈਡ ਹੈ ਜੀ। ਉੱਧਰ ਵੀ ਆਪਾਂ ਚੱਲਾਂਗੇ ਬਾਅਦ 'ਚ ਵੀਡੀਓ ਦੇ ਐਂਡ 'ਚ। ਵੀਡੀਓ ਪੂਰੀ ਵੇਖਿਓ, ਐਂਡ ਤੱਕ ਵੇਖਿਓ ਜੀ ਸਾਰੇ ਜਣੇ। ਅਤੇ ਆਹ ਇਸ ਟਾਈਮ ਮੈਂ ਉੱਤੋਂ ਲੰਘਦਾ ਪਿਆ ਜੀ ਬੱਤੀ ਦਰਾਂ ਦੇ ਉੱਤੋਂ, ਬਿਲਕੁਲ ਜਿੱਥੇ ਭਾਖੜਾ ਦੇ ਥੱਲੋਂ ਦੀ ਕ੍ਰੋਸ ਹੁੰਦੇ ਨੇ। ਹੈਗੇ ਤੀਹ ਨੇ, ਤੀਹ ਦਰ ਨੇ ਵੈਸੇ, ਬੱਤੀ ਦਰਾਂ ਦੇ ਨਾਂ ਨਾਲ ਮਸ਼ਹੂਰ ਨੇ ਸਾਡੇ ਇਲਾਕੇ ਦੇ ਵਿੱਚ। ਪਿਛਲੀ ਵੀਡੀਓ ਵਿੱਚ ਵੀ ਆਪਾਂ ਦੱਸਿਆ ਸੀ। ਉਹ ਸਾਹਮਣੇ ਪੁਲ ਹੈ ਜਿਹੜਾ ਦਿੱਲੀ ਅੰਮ੍ਰਿਤਸਰ ਰੋਡ, ਉੱਥੋਂ ਖੜ੍ਹ ਕੇ ਆਪਾਂ ਬੱਤੀ ਦਰਾਂ ਦੀ ਪਹਿਲਾਂ ਵੀਡੀਓ ਬਣਾਈ ਸੀ, ਜਿੱਥੇ ਮੈਂ ਖੜ੍ਹਾ ਉੱਥੋਂ ਸ਼ੂਟ ਕੀਤਾ ਸੀ ਆਪਾਂ। ਅਤੇ ਹੁਣ ਤੁਹਾਨੂੰ ਵਿਖਾਉਂਦੇ ਹਾਂ ਜੀ ਬੱਤੀ ਦਰ, ਬਿਲਕੁਲ ਨੇੜਿਓਂ ਵਿਖਾਵਾਂਗੇ। ਇਸ ਜਗ੍ਹਾ ਤੋਂ ਭਾਖੜਾ ਦੇ ਥੱਲੋਂ ਦੀ ਬੱਤੀ ਦਰ ਆਰ ਪਾਰ ਹੁੰਦੇ ਨੇ ਜੀ। ਇਸ ਪਾਸਿਓਂ ਪਾਣੀ ਦਾਖਲ ਹੁੰਦਾ ਜੀ ਬੱਤੀ ਦਰਾਂ ਦੇ ਵਿੱਚ, ਅਤੇ ਪਰਲੇ ਪਾਸੇ ਬੱਤੀ ਦਰ ਜਾਂ ਸਾਈਫਲ ਨਿਕਲਦੇ ਨੇ ਜੀ, ਉੱਧਰ ਨੂੰ ਪਾਣੀ ਜਾਂਦਾ। ਅਤੇ ਇੱਥੇ ਆਉਣ ਦਾ ਇੱਕ ਮੁੱਖ ਕਾਰਨ ਹੋਰ ਵੀ ਆ, ਉਹ ਵੀ ਤੁਹਾਨੂੰ ਵੀਡੀਓ ਦੇ ਵਿੱਚ ਦੱਸਾਂਗੇ ਕੀ ਕਾਰਨ ਹੈ ਜੀ। ਅਤੇ ਪਹਿਲਾਂ ਆਪਾਂ ਥੱਲੇ ਚੱਲ ਕੇ ਤੁਹਾਨੂੰ ਵਿਖਾਉਂਦੇ ਜੀ ਬੱਤੀ ਦਰਾਂ ਬਾਰੇ ਜਾਣਕਾਰੀ ਦਿੰਦੇ ਥੋੜ੍ਹੀ ਬਹੁਤੀ, ਅਤੇ ਫਿਰ ਉਸ ਤੋਂ ਬਾਅਦ ਜਿਹੜੇ ਕੰਮ ਕਰਕੇ ਆਪਾਂ ਆਏ ਹਾਂ, ਜਿਹੜੇ ਕਾਰਨ ਕਰਕੇ ਆਪਾਂ ਇੱਥੇ ਆਏ ਹਾਂ, ਉਹ ਵੀ ਤੁਹਾਨੂੰ ਦੱਸਾਂਗੇ ਜੀ। ਆਹ ਜੀ ਖਨੌਰੀ ਵਾਲੀ ਭਾਖੜਾ, ਇਸ ਬੰਨੇ ਆ ਜੀ ਪਟਿਆਲਾ ਸਮਾਣਾ, ਜਿੱਧਰੋਂ ਪਾਣੀ ਆਉਂਦਾ ਪਿਆ ਅਤੇ ਦੂਜੇ ਪਾਸੇ ਹਰਿਆਣੇ ਨੂੰ ਜਾਂਦਾ ਇਹ ਪਾਣੀ। ਉਸ ਪੁਲ ਤੋਂ ਖੜ੍ਹ ਕੇ ਬਣਾਈ ਸੀ ਆਪਾਂ ਵੀਡੀਓ। ਇਹ ਬੱਤੀ ਦਰਾਂ ਦਾ ਉਹ ਪਾਸਾ ਹੈ ਜਿਹੜੇ ਪਾਸਿਓਂ ਪਾਣੀ ਦੀ ਸ਼ੁਰੂਆਤ ਹੁੰਦੀ, ਪਾਣੀ ਆਉਂਦਾ ਬੱਤੀ ਦਰਾਂ ਵੱਲ ਨੂੰ। ਅਤੇ ਆਹ ਉਹ ਜਗ੍ਹਾ ਜਿੱਥੇ ਬੱਤੀ ਦਰ ਨੇ, ਤੀਹ ਦਰ ਨੇ ਜੀ ਇਹ। ਇਹਦੇ ਥੱਲੋਂ ਦੀ ਪਾਣੀ ਲੰਘ ਕੇ ਭਾਖੜਾ ਦੇ ਥੱਲੋਂ ਦੀ ਦੂਜੇ ਪਾਸੇ ਜਾਂਦਾ। ਦੂਜੇ ਪਾਸੇ ਵੀ ਆਪਾਂ ਬਾਅਦ ਦੇ ਵਿੱਚ ਚੱਲਾਂਗੇ, ਪਹਿਲਾਂ ਤੁਸੀਂ ਇਸ ਬੰਨੇ ਝਾਤੀ ਮਾਰੋ। ਇਹ ਬੱਤੀ ਦਰ, ਇਹ ਜਿਹੜਾ ਪ੍ਰੋਜੈਕਟ ਸੀ, ਇਹ ਕੰਪਲੀਟ ਹੋਇਆ ਸੀ ਉੱਨੀ ਸੌ ਤਰਵੰਜਾ ਦੇ ਵਿੱਚ, ਅਤੇ ਇਹਨੂੰ ਬਣਾਉਣ ਦਾ ਖਰਚਾ ਲੱਗਿਆ ਸੀ ਉਹ ਤੋਂ ਅਠਾਰਾਂ ਲੱਖ ਰੁਪਈਆ। ਅਤੇ ਜਿਹੜੇ ਕਾਰਨ ਕਰਕੇ ਆਪਾਂ ਇੱਥੇ ਬੱਤੀ ਦਰਾਂ 'ਤੇ ਆਏ ਹਾਂ, ਉਹ ਕਾਰਨ ਵੇਖੋ ਜੀ, ਆਹ ਕਿਸੇ ਕਿਸਾਨ ਦੇ ਵਿਚਾਰੇ ਦੀ ਫਸਲ ਮਾਰੀ ਗਈ, ਕਿਉਂਕਿ ਪਹਿਲਾਂ ਆਪਾਂ ਦੂਰੋਂ ਵੀਡੀਓ ਬਣਾਈ ਸੀ ਇੱਕ ਵਾਰੀ ਬੱਤੀ ਦਰਾਂ ਵਾਲੀ ਵਿੱਚ ਵੀ ਇਹ ਝੋਨਾ ਵਿਖਾਇਆ ਸੀ ਉਸੇ ਰੋਡ ਤੋਂ, ਪੁਲ ਤੋਂ ਖੜ੍ਹ ਕੇ ਆਪਾਂ ਉਦੋਂ ਗੱਲ ਕਰਦੇ ਤਾਂ ਇੱਥੇ ਟਰੈਕਟਰ ਚੱਲਦਾ ਪਿਆ ਸੀ। ਹਫ਼ਤਾ ਦਸ ਦਿਨ ਇੱਥੇ ਲਗਾਤਾਰ ਵਿਚਾਰਿਆਂ ਨੇ ਡੀਜ਼ਲ ਫੂਕਿਆ ਕਿਸਾਨਾਂ ਨੇ, ਬਿਲਕੁਲ ਗਰੀਬ ਮਾਰ ਹੋਈ ਹੈ ਜੀ। ਮੈਨੂੰ ਲੱਗਦਾ ਜ਼ਮੀਨ ਵੀ ਬੰਦਿਆਂ ਕੋਲ ਠੇਕੇ 'ਤੇ ਸੀ। ਅਤੇ ਵੇਖੋ ਕਿੱਥੇ ਜਾਏਗਾ ਜ਼ਿਮੀਂਦਾਰ। ਨਾ ਇੱਥੇ ਕੋਈ ਭਾਖੜਾ ਦਾ ਪਾਣੀ ਪਿਆ ਅਤੇ ਨਾ ਇੱਥੇ ਕੋਈ ਘੱਗਰ ਦਾ ਪਾਣੀ ਆਇਆ। ਇਹ ਸਾਰਾ ਪਾਣੀ ਮੀਂਹ ਦਾ ਹੈ। ਜਦੋਂ ਲਗਾਤਾਰ ਮੀਂਹ ਪਏ ਨੇ ਉਦੋਂ ਦਾ ਪਾਣੀ ਹੈ। ਅਤੇ ਜ਼ਮੀਨ ਇੱਥੇ ਬਹੁਤ ਜ਼ਿਆਦਾ ਡਾਕਰ ਹੈ, ਜਿਹਦੇ ਵਿੱਚ ਪਾਣੀ ਇਹ ਜ਼ਿਆਦਾ ਨਹੀਂ ਜੀਰਦੀ, ਪਾਣੀ ਇਹਦੇ ਵਿੱਚ ਨਹੀਂ ਰਚਦਾ ਥੱਲੇ ਨੂੰ ਧਰਤੀ ਦੇ ਵਿੱਚ। ਅਤੇ ਵੇਖੋ ਸਾਰਾ ਝੋਨਾ ਮਾਰਿਆ ਗਿਆ ਗਰੀਬ ਕਿਸਾਨ ਦਾ। ਅਤੇ ਤੁਸੀਂ ਆਹ ਚੰਗੀ ਤਰ੍ਹਾਂ ਝਾਤੀ ਮਾਰੋ ਅਤੇ ਉਹ ਪਰਲੇ ਬੰਨੇ ਉਹ ਰੋਡ ਆਉਂਦਾ ਪਿਆ ਜੀ ਫੋਰ ਲੇਨ ਦਿੱਲੀ ਅੰਮ੍ਰਿਤਸਰ ਵਾਲਾ, ਹੈ ਨਾ। ਉੱਥੋਂ ਆਪਾਂ ਪਹਿਲਾਂ ਜਾਂਦਿਆਂ ਇੱਕ ਦਿਨ ਮੀਂਹ ਦੇ ਵਿੱਚ ਵੀਡੀਓ ਬਣਾਈ ਸੀ ਬੱਤੀ ਦਰਾਂ ਦੇ ਨਾਲ, ਇਹ ਜ਼ਮੀਨ ਦੀ ਵੀ ਬਣਾਈ ਸੀ ਆਪਾਂ ਦੂਰੋਂ ਵੀ ਝੋਨਾ ਡੁੱਬਿਆ ਪਿਆ ਕਿਸੇ ਕਿਸਾਨ ਦਾ, ਸਾਰੀ ਜ਼ਮੀਨ ਵਿਚਾਰਿਆਂ ਕੋਲ ਠੇਕੇ 'ਤੇ ਸੀ।
ਅਤੇ ਹੁਣ ਮੈਨੂੰ ਮੌਕੇ 'ਤੇ ਇੱਥੇ ਕਿਸਾਨ ਨਹੀਂ ਮਿਲੇ ਵੀ ਕਿੰਨੇ ਜ਼ਮੀਨ ਠੇਕੇ 'ਤੇ ਲਈ ਹੈ, ਅਤੇ ਵਿਚਾਰੇ ਹਿੰਮਤ ਹਾਰ ਗਏ ਕਿਉਂਕਿ ਉਹਨਾਂ ਨੂੰ ਨਹੀਂ ਲੱਗਿਆ ਕਿ ਸਾਡਾ ਝੋਨਾ ਬਚੇਗਾ। ਅਤੇ ਉਹੀ ਗੱਲ ਬਣੀ, ਉਹਨਾਂ ਝੋਨਾ ਵਿਚਾਰਿਆਂ ਸਾਰਾ ਲਗਭਗ ਦਸ ਬਾਰਾਂ ਕਿੱਲੇ ਝੋਨਾ ਜੀ ਇਹ ਮਾਰਿਆ ਗਿਆ। ਅਤੇ ਇੱਧਰੋਂ ਪਾਣੀ ਚੱਕ ਕੇ ਅਤੇ ਉਹ ਆਹ ਬੱਤੀ ਦਰਾਂ ਵਾਲੇ ਪਾਸੇ ਪਾਉਂਦੇ ਪਏ ਸੀ। ਦੋਵੇਂ ਪਾਸੇ ਬੱਤੀ ਦਰਾਂ ਦੇ ਬੰਨ੍ਹ ਬੰਨੇ ਬਣੇ ਹੋਏ ਨੇ। ਅਤੇ ਵੇਖੋ ਪੁਲ ਛੋਟਾ, ਚੌੜਾ ਘੱਟ ਹੈ ਬੱਤੀ ਦਰਾਂ ਦੇ ਹਿਸਾਬ ਨਾਲ, ਅਤੇ ਉਹ ਜਦੋਂ ਰੋਡ ਬਣਿਆ ਸਾਰੀ ਉਹਨਾਂ ਦੀ ਅਣਗਹਿਲੀ ਜੀ, ਕੋਈ ਪ੍ਰਸ਼ਾਸਨ ਨੇ ਗੌਰ ਨਹੀਂ ਕੀਤੀ। ਅਤੇ ਆਹ ਨੇ ਜੀ ਉਹ ਬੱਤੀ ਦਰ ਜਾਂ ਸਾਈਫਲ, ਤੀਹ ਦਰ ਜਾਂ ਸਾਈਫਲ ਹੈਗੇ, ਤੀਹ ਨੇ ਵੈਸੇ, ਬੱਤੀ ਦੇ ਨਾਂ ਨਾਲ ਮਸ਼ਹੂਰ ਨੇ ਸਾਡੇ ਇਲਾਕੇ ਦੇ ਵਿੱਚ, ਹੈ ਨਾ। ਅਤੇ ਇਹ ਵਿਖਾਉਣ ਵਾਸਤੇ ਆਪਾਂ ਤੁਹਾਨੂੰ ਇੱਥੋਂ ਆਏ ਸੀ ਵੀ ਇੱਕ ਤਾਂ ਇਹਨਾਂ ਨੂੰ ਕੋਲੋਂ ਵਿਖਾਈਏ, ਇੱਕ ਮੇਨ ਕਾਰਨ ਸੀ ਜਿਹੜਾ ਝੋਨਾ ਮਾਰਿਆ ਗਿਆ ਗਰੀਬ ਕਿਸਾਨ ਦਾ, ਬਹੁਤ ਜ਼ਿਆਦਾ ਵਿਚਾਰਿਆਂ ਨੂੰ ਧੱਕਾ ਹੋਇਆ ਅਤੇ ਮੌਕੇ 'ਤੇ ਆਪਾਂ ਨੂੰ ਬੰਦੇ ਨਹੀਂ ਮਿਲੇ, ਕਾਫੀ ਨੁਕਸਾਨ ਹੋਇਆ। ਵੇਖੋ ਠੇਕਾ ਵੀ ਖਰਾਬ ਹੋਇਆ, ਪਹਿਲੀ ਫਸਲ ਸੀ, ਠੇਕਾ ਲੈ ਕੇ ਠੇਕੇ 'ਤੇ ਜ਼ਮੀਨ ਲੈ ਕੇ ਪਹਿਲੀ ਫਸਲ ਬੀਜੀ ਸੀ ਉਹਨਾਂ ਨੇ ਝੋਨਾ, ਬਾਅਦ 'ਚ ਉਹਨਾਂ ਨੇ ਕਣਕ ਬੀਜਣੀ ਸੀ। ਹੁਣ ਜੇ ਪੈਲੀ ਇਹ ਪਾਣੀ ਖੜ੍ਹਾ ਰਹਿੰਦਾ ਹੈ, ਛੇਤੀ ਨਹੀਂ ਪੀਂਦੀ ਕਿਉਂਕਿ ਡਾਕਰ ਵਾਹਣ ਹੈ, ਹੋ ਸਕਦਾ ਇੱਥੇ ਕਣਕ ਵੀ ਟਾਈਮ ਸਿਰ ਨਾ ਬੀਜੀ ਜਾਵੇ, ਹੈ ਨਾ। ਅਤੇ ਆ ਜਾਓ ਥੋੜ੍ਹਾ ਜਿਹਾ ਆਪਾਂ ਇੱਧਰ ਨੂੰ ਚੱਲਦੇ ਹਾਂ। ਅਤੇ ਆਹ ਉਹ ਪੱਥਰ ਲੱਗਿਆ ਜਿਹਦੇ ਉੱਤੇ ਸਾਰੀ ਡਿਟੇਲ ਦਿੱਤੀ ਹੋਈ, ਇਨਫੋਰਮੇਸ਼ਨ ਦਿੱਤੀ ਹੋਈ ਆਪਾਂ ਨੂੰ ਇਹ ਬੱਤੀ ਦਰਾਂ ਬਾਰੇ ਵੀ ਉੱਨੀ ਸੌ ਤਰਵੰਜਾ ਦੇ ਵਿੱਚ ਇਹ ਪ੍ਰੋਜੈਕਟ ਕੰਪਲੀਟ ਹੋਇਆ ਸੀ ਅਤੇ ਅਠਾਰਾਂ ਲੱਖ ਰੁਪਈਆ ਉਦੋਂ ਇਹਨੂੰ ਬਣਾਉਣ ਦਾ ਖਰਚਾ ਆਇਆ ਸੀ, ਹੈ ਨਾ ਜੀ। ਅਤੇ ਹੁਣ ਆਪਾਂ ਚੱਲਾਂਗੇ ਜੀ ਦੂਜੇ ਪਾਸੇ ਵੀ ਚੱਲਾਂਗੇ, ਹੈ ਨਾ। ਪਹਿਲਾਂ ਇੱਕ ਵਾਰੀ ਇੱਧਰ ਝਾਤੀ ਮਰਾ ਦਈਏ ਥੋੜ੍ਹੀ ਜਿਹੀ। ਅਤੇ ਇਸ ਪਾਸਿਓਂ ਪਾਣੀ ਆਉਂਦਾ ਪਿਆ ਜੀ ਸਮਾਣਾ ਪਟਿਆਲੇ ਵਾਲੇ ਬੰਨਿਓ, ਅਤੇ ਦੂਜੇ ਪਾਸੇ ਨੂੰ ਪਾਣੀ ਜਾਂਦਾ ਪਿਆ ਜੀ ਹਰਿਆਣਾ ਵਾਲੇ ਬੰਨੇ, ਜਾਣੀ ਕਿ ਖਨੌਰੀ ਵਾਲੇ ਬੰਨੇ, ਖਨੌਰੀ ਤੋਂ ਲੰਘ ਕੇ ਅਤੇ ਅੱਗੇ ਹਰਿਆਣੇ ਨੂੰ ਐਂਟਰ ਕਰਦਾ ਜੀ ਪਾਣੀ, ਪੰਜਾਬ ਦੇ ਪਿੰਡਾਂ ਨਾਲ ਦੀ ਲੱਗ ਕੇ ਅਤੇ ਅੱਗੇ ਫਿਰ ਹਰਿਆਣੇ ਨੂੰ ਚਲੀ ਜਾਂਦੀ ਜੀ ਭਾਖੜਾ। ਅਤੇ ਹੁਣ ਆਪਾਂ ਆ ਗਏ ਹਾਂ ਜੀ ਭਾਖੜਾ ਦੇ ਦੂਜੇ ਪਾਸੇ। ਹੁਣ ਉਹ ਉੱਥੋਂ ਆਪਾਂ ਪਹਿਲੀ ਵੀਡੀਓ ਬਣਾਈ ਸੀ ਬੱਤੀ ਦਰਾਂ ਦੀ, ਉਹ ਪੁਲ ਤੋਂ ਸਾਹਮਣੇ, ਅਤੇ ਹੁਣ ਆਪਾਂ ਆਏ ਹਾਂ ਅੱਜ ਜਿੱਥੇ ਗਰਿੱਲ ਲੱਗੀ ਹੈ, ਜਿੱਥੇ ਆ ਬੱਤੀ ਦਰ ਨੇ, ਜਿੱਧਰੋਂ ਪਾਣੀ ਐਂਟਰ ਹੁੰਦਾ ਹੈ ਨਾ ਭਾਖੜਾ ਥੱਲੇ, ਜਿੱਧਰਲੇ ਪਾਸੇ ਝੋਨਾ ਡੁੱਬਿਆ ਪਿਆ, ਹੁਣ ਉਸ ਪਾਸੇ ਆਪਾਂ ਆ ਚੁੱਕੇ ਹਾਂ, ਉਹ ਝੋਨਾ ਡੁੱਬਿਆ ਸਾਹਮਣੇ ਪਾਣੀ ਦਿਸਦਾ ਜੀ, ਹੈ ਨਾ ਜੀ। ਅਤੇ ਇਹ ਬੱਤੀ ਦਰਾਂ ਦਾ ਸੋਰੀ ਆ ਗਿਆ, ਉਹ ਬੰਨ੍ਹ ਦੇ ਪਰਲੇ ਬੰਨੇ ਝੋਨਾ ਡੁੱਬਿਆ ਜੀ। ਅਤੇ ਹੁਣ ਆਪਾਂ ਇੱਧਰ ਆ ਗਏ ਜਿੱਧਰੋਂ ਬੱਤੀ ਦਰਾਂ ਦੇ ਥੱਲੋਂ ਦੀ ਪਾਣੀ ਨਿਕਲਦਾ, ਐਗਜ਼ਿਟ ਇੱਧਰ ਹੈ ਜੀ, ਐਂਟਰੀ ਉੱਧਰ ਪਾਣੀ ਦੀ, ਉੱਧਰੋਂ ਪਾਣੀ ਦਾਖਲ ਹੁੰਦਾ, ਇਸ ਪਾਸੇ ਪਾਣੀ ਨਿਕਲਦਾ। ਅਤੇ ਹੁਣ ਆਪਾਂ ਇੱਧਰੋਂ ਵੀ ਤੁਹਾਨੂੰ ਵਿਖਾਵਾਂਗੇ ਜੀ, ਕੋਲ ਜਾ ਕੇ ਵਿਖਾਉਂਦੇ ਹਾਂ ਥੋੜ੍ਹਾ ਜਿਹਾ ਪੁਲ ਦੇ ਉੱਤੋਂ ਖੜ੍ਹ ਕੇ। ਥੱਲੇ ਤੇ ਨਹੀਂ ਜਾਇਆ ਜਾਣਾ ਕਿਉਂਕਿ ਥੱਲੇ ਆ ਪਾਣੀ ਕਾਫੀ ਸਾਰਾ, ਥੱਲੇ ਆਪਾਂ ਨਹੀਂ ਉਤਰ ਸਕਦੇ ਕਿਉਂਕਿ ਥੱਲੇ ਪਾਣੀ ਕਾਫੀ ਮਾਤਰਾ ਵਿੱਚ ਹੈ। ਅਤੇ ਇਸ ਸਾਈਡ ਪਾਣੀ ਗਿਆ ਜੀ ਖਨੌਰੀ ਨੂੰ। ਅਤੇ ਤੁਹਾਨੂੰ ਹੁਣ ਪੁਲ ਦੇ ਉੱਤੇ ਖੜ੍ਹ ਕੇ ਜਿਹੜੇ ਪਾਸੇ ਪਾਣੀ ਨਿਕਲਦਾ ਉਹ ਵਿਖਾਉਂਦੇ ਹਾਂ ਜੀ। ਵੀਡੀਓ ਦੇ ਐਂਡ ਤੱਕ ਬਣੇ ਰਹੋ, ਵੀਡੀਓ ਪੂਰੀ ਵੇਖਿਓ। ਅਤੇ ਆ ਜਾਓ ਹੁਣ ਤੁਹਾਨੂੰ ਵਿਖਾਈਏ ਜੀ। ਆਹ ਉਹ ਪਾਸਾ ਜਿੱਧਰੋਂ ਬੱਤੀ ਤਰ੍ਹਾਂ ਦਾ ਪਾਣੀ ਭਾਖੜਾ ਦੇ ਥੱਲੋਂ ਦੀ ਨਿਕਲਦਾ, ਪਰਲੇ ਬੰਨਿਓ ਦਾਖਲ ਹੁੰਦਾ ਅਤੇ ਇੱਧਰਲੇ ਬੰਨਿਓ ਨਿਕਲਦਾ ਜੀ ਪਾਣੀ। ਅਤੇ ਆਹ ਸੜਕ ਗਈ ਜੀ ਅੱਗੇ ਪਿੰਡ ਜੋਗੇ ਵਾਲਾ ਅਤੇ ਪਾਤੜਾਂ, ਉਸੇ ਫੋਰ ਲੇਨ ਦੇ ਉੱਤੇ ਚੜ੍ਹ ਜਾਂਦੀ ਹੈ, ਪੁਰਾਣੀ ਸੜਕ ਹੈ ਜੀ, ਅਤੇ ਵੈਸੇ ਹੁਣ ਨਵਾਂ ਫੋਰ ਲੇਨ ਬਣਿਆ ਹੋਇਆ।
ਇਹ ਵੇਖੋ ਜੀ ਸਾਹਮਣੇ ਸਭ ਤੋਂ ਪਹਿਲਾਂ ਇਹ ਪਾਣੀ ਪਿੰਡ ਜੋਗੇਵਾਲਾ, ਗਲਾੜ, ਨੂਰਪੁਰਾ, ਹੋਤੀਪੁਰ, ਨਵਾਂ ਗਾਉਂ, ਇਹ ਪਿੰਡਾਂ ਨੂੰ ਮੰਨ ਲਓ ਵੀ ਫਸਲਾਂ ਨੂੰ ਤਬਾਹ ਕਰ ਦਿੰਦਾ ਜਦੋਂ ਇੱਥੋਂ ਪਾਣੀ ਨਿਕਲਦਾ ਜੀ। ਪਾਣੀ ਇਹ ਘੱਗਰ ਦਾ ਹੀ ਹੁੰਦਾ। ਜਦੋਂ ਘੱਗਰ ਤੋਂ ਪਾਣੀ ਓਵਰ ਹੋ ਜਾਂਦਾ, ਬਾਦਸ਼ਾਹਪੁਰ ਕੋਲ ਬੰਨ੍ਹ ਟੁੱਟ ਗਿਆ ਜਾਂ ਕਿਤੇ ਵੀ ਟੁੱਟ ਗਿਆ, ਸਾਰਾ ਪਾਣੀ ਘੁੰਮ ਘੁਮਾ ਕੇ ਸਤਰਾਣੇ ਪਿੰਡ ਦੀਆਂ ਫਸਲਾਂ ਖਰਾਬ ਕਰਕੇ ਘੁੰਮ ਕੇ ਆ ਕੇ ਬੱਤੀ ਦਰਾਂ ਰਾਹੀਂ ਨਿਕਲਦਾ ਜੀ। ਤੀਹ ਦਰ ਹੋ ਗਏ ਅਸਲ ਦੇ ਵਿੱਚ ਇਹ। ਅਤੇ ਉਹ ਜਾ ਕੇ ਜੀ ਅੱਗੇ ਬਹੁਤ ਸਾਰਾ ਮੂਨਕ ਤੱਕ ਪਿੰਡਾਂ ਦਾ ਨੁਕਸਾਨ ਕਰਦਾ ਜਿੱਧਰ ਨੂੰ ਆ ਪਾਣੀ ਨਿਕਲਦਾ ਜੀ, ਉਹ ਉੱਥੋਂ ਤੱਕ ਇਹ ਤਹਿਲਕਾ ਮਚਾ ਦਿੰਦਾ ਜੀ ਪਾਣੀ। ਅਤੇ ਵੇਖੋ ਜੀ ਤੁਸੀਂ ਚੰਗੀ ਤਰ੍ਹਾਂ। ਅਤੇ ਪਰ ਬਾਬੇ ਨਾਨਕ ਨੇ ਐਤਕੀ ਪੂਰੀ ਕਿਰਪਾ ਰੱਖੀ, ਵੇਖੋ ਬਚਾ ਰਿਹਾ। ਦੋ ਹਜ਼ਾਰ ਤੇਈ ਦੇ ਵਿੱਚ ਇੱਥੋਂ ਦੀ ਇੰਨਾ ਪਾਣੀ ਸਪੀਡ 'ਚ ਨਿਕਲਦਾ ਸੀ ਕਿ ਤੁਹਾਨੂੰ ਦੱਸ ਨਹੀਂ ਸਕਦੇ। ਮਿੰਟੋ ਮਿੰਟ ਝੋਨਿਆਂ ਦੀਆਂ ਫਸਲਾਂ ਤਬਾਹ ਕਰਤੀਆਂ ਸਨ ਵੇਖਦਿਆਂ ਵੇਖਦਿਆਂ। ਘੰਟਾ ਤਾਂ ਬਹੁਤ ਜ਼ਿਆਦਾ ਜੀ, ਮਿੰਟਾਂ ਸਕਿੰਟਾਂ ਦੇ ਵਿੱਚ ਹੀ ਲਹਿਰਾਂ ਜਿਵੇਂ ਸਮੁੰਦਰ 'ਚ ਆਉਂਦੀਆਂ ਜੀ, ਉਸ ਹਿਸਾਬ ਨਾਲ ਇੱਥੋਂ ਪਾਣੀ ਚੱਲਿਆ ਸੀ ਬਹੁਤ ਜ਼ਿਆਦਾ। ਇੱਕ ਹਿਸਾਬ ਦੇ ਉਦੋਂ ਪਰਲੋ ਆ ਗਈ ਸੀ ਦੋ ਹਜ਼ਾਰ ਤੇਈ ਦੇ ਵਿੱਚ। ਚਲੋ ਪਰਮਾਤਮਾ ਨੇ ਸੁੱਖ ਰੱਖੀ ਐਤਕੀ, ਬਚਾ ਰਿਹਾ ਜੀ ਸਾਰੇ ਕਿਸਾਨ ਭਰਾਵਾਂ ਦਾ ਅਤੇ ਅੱਗੇ ਵੀ ਉਮੀਦ ਹੈ ਕਿ ਪਰਮਾਤਮਾ ਜੀ ਕਿਰਪਾ ਕਰਨਗੇ, ਆਪਣਾ ਬਾਬਾ ਨਾਨਕ ਦੇਵ ਜੀ ਕਿਰਪਾ ਕਰਨਗੇ ਅਤੇ ਸਾਰਿਆਂ ਦਾ ਬਚਾਅ ਰਹੇਗਾ, ਹੈ ਨਾ ਜੀ। ਅਤੇ ਮਿਲਾਂਗੇ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਇਹ ਸੀ ਅੱਜ ਦੀ ਵੀਡੀਓ। ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।